ਆਹ ਹਾਲਾਤ ਜੇ ਸਾਡੀਆਂ ਯਾਦਗਾਰਾਂ ਦੇ, ਸਾਰਾ ਸ਼ਹਿਰ ਇੱਥੇ ਸੈਰ ਕਰਨ ਆਉਂਦਾ, ਪਰ ਦੁੱਖ ਦੀ ਗੱਲ ਕਦੀ ਕਿਸੇ ਨੇ ਹਾ ਦਾ ਨਾਰਾ ਨਹੀਂ ਮਾਰਿਆ। ਜੇ ਕਿਸੇ ਨੂੰ ਮਤਲਬ ਜੇ ਕੋਈ ਤੰਦਰੁਸਤ ਕਹਿੰਦਾ ਨਾ, ਉਹ ਤੰਦਰੁਸਤ ਤੇ ਪੰਜ ਮਿੰਟ ਇੱਥੇ ਖਲੋਵੇ ਤੇ ਪਤਾ ਲੱਗ ਜੂ ਉਹਨੂੰ ਜਦੋਂ ਡੇਂਗੂ ਹੋ ਗਿਆ। ਐਡਾ ਐਡਾ ਜ਼ਹਿਰੀਲਾ ਮੱਛਰ ਆ ਇੱਥੇ ਤੇ ਘਾਹ ਇੱਥੇ ਪੰਜ ਪੰਜ ਫੁੱਟ ਆ। ਨਸ਼ੇੜੀ ਆਸ਼ਿਕ ਤੁਹਾਨੂੰ ਅਕਸਰ ਮਿਲਣਗੇ, ਕੋਈ ਕਿਸੇ ਨੁੱਕਰ 'ਚ ਵੜਿਆ ਹੋਊ, ਕੋਈ ਕਿਸੇ 'ਚ, ਤੇ ਐਦਾਂ ਹੀ ਤੁਹਾਨੂੰ ਕੋਈ ਟੀਕਾ ਲਾਉਂਦਾ, ਕੋਈ ਸਮੈਕ ਪੀਂਦਾ, ਕੋਈ ਸ਼ਰਾਬ ਪੀਂਦਾ, ਕੋਈ ਜੂਆ ਖੇਡਦਾ ਇੱਥੇ ਵੀ ਦਿਖੂਗਾ। ਤੇ ਜੇ ਤੁਸੀਂ ਇਸ ਤੋਂ ਵੀ ਜ਼ਿਆਦਾ ਆਪਣੇ ਆਪ ਨੂੰ ਤਕਲੀਫ ਦੇਣੀ ਆ ਤੇ ਇੱਕ ਨੁੱਕਰ ਦੇ ਵਿੱਚ ਸ਼ੇਰੇ ਪੰਜਾਬ ਦੀ ਯਾਦਗਾਰ ਬਣੀ, ਉੱਥੇ ਉਹਨਾਂ ਦਾ ਸਟੈਚੂ ਆ ਜਿਹੜਾ ਡਿੱਗਣ ਦੀ ਕਗਾਰ ਤੇ ਆ, ਤਰੇੜਾਂ ਆ ਗਈਆਂ, ਪਰ ਇਹਨਾਂ ਨੂੰ ਸ਼ਰਮ ਨਹੀਂ ਆਈ ਲਾਹਨਤੀਆਂ ਨੂੰ। ਇਹਨਾਂ ਦੇ ਘਰ ਦੇ ਬਾਹਰ ਕਿਤੇ ਵੇਖਿਓ, ਪ੍ਰਸ਼ਾਸਨ ਦੇ ਅਧਿਕਾਰੀ ਏਸੀ ਕਮਰਿਆਂ 'ਚ ਬਹਿ ਕੇ ਚੱਲ ਜਾਂਦੇ ਆ, ਸਰਕਾਰੀ ਖਰਚਿਆਂ ਤੇ ਤੁਹਾਡੇ ਟੈਕਸ ਤੇ ਐਸ਼ਾਂ ਕਰਦੇ ਨੇ। ਜਾ ਕੇ ਵੇਖਿਓ ਕਿਤੇ ਇੰਨੀ ਮਿੱਟੀ ਨਹੀਂ ਨਜ਼ਰ ਆਊ। ਤੇ ਜਿਹਦਾ ਰਾਜ ਭਾਗ ਐਡਾ ਵੱਡਾ, ਜਿਹਦੀ ਬਦੌਲਤ ਅਸੀਂ ਮਾਣ ਨਾਲ ਕਹਿੰਦੇ ਵੀ ਅਸੀਂ ਸ਼ੇਰੇ ਪੰਜਾਬ ਦੇ ਵਾਰਸ ਹਾਂ, ਐਡੀਆਂ ਐਡੀਆਂ ਫੋਟੋਆਂ ਮਗਰ ਲਾਈਆਂ ਤੇ ਡਰਾਮੇ ਕਰਦੇ ਆ ਚੀਕਾਂ ਮਾਰ ਮਾਰ ਕੇ, ਤੇ ਅੱਜ ਉਹੀ ਸ਼ੇਰੇ ਪੰਜਾਬ ਸਾਨੂੰ ਲਾਹਨਤਾਂ ਪਾਉਂਦਾ ਹੋਊ ਕਿ ਲਾਹਨਤੀਓ, ਤੁਸੀਂ ਤੇ ਰਾਜ ਭਾਗ ਐਡਾ ਵੱਡਾ ਦਿੱਤਾ ਤੁਹਾਨੂੰ ਮੈਂ, ਤੁਸੀਂ ਸਾਂਭ ਨਹੀਂ ਸਕੇ। ਤੇ ਵਾਕਿਆ ਹੀ ਅੱਜ ਮੈਨੂੰ ਵੀ ਸ਼ਰਮ ਆਉਂਦੀ ਆ ਵੀ ਇਹ ਲੋਕਾਂ ਨੂੰ ਮੈਂ ਕੀ ਕਵਾਂ ਕਿ ਆਹ ਹਾਲਾਤ ਬਣਾ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ, ਕੀ ਇਹਨਾਂ ਕੋਲ ਦਸ ਬੰਦੇ ਵੀ ਨਹੀਂ ਹੈਗੇ ਵੀ ਇਹ ਸਫਾਈ ਕਰਨ? ਇਹ ਲਿਖ ਕੇ ਦੇ ਦੇਣ ਮੈਨੂੰ, ਇੰਨੇ ਜੋਗੇ ਨਹੀਂ ਹੈਗੇ। ਤੇ ਭਾਜੀ ਮੇਰੇ ਕੋਲ ਜੋ ਕੁਝ ਵੀ ਆ, ਚਾਹੇ ਮੈਂ ਜਿੱਥੋਂ ਮਰਜ਼ੀ ਪੈਸੇ ਲਿਆਵਾਂ, ਇੱਥੇ ਆਲੇ ਦੁਆਲੇ ਤੁਹਾਨੂੰ ਕਿਤੇ ਇੱਕ ਮੱਖੀ ਵੀ ਨਜ਼ਰ ਨਹੀਂ ਆਊਗੀ।
ਲੇਕਿਨ ਤੁਸੀਂ ਸ਼ਰਮਸਾਰ ਦੀ ਗੱਲ ਕੀਤੀ, ਤੁਹਾਨੂੰ ਲੱਗਦਾ ਨਹੀਂ ਕਿ ਵਿਧਾਇਕਾਂ ਦਾ ਵੀ ਕੰਮ ਬਣਦਾ ਹੈ? ਠੀਕ ਹੈ, ਮੈਂਬਰ ਪਾਰਲੀਮੈਂਟ ਨੇ ਰੋਲਾ ਪਾਤਾ, ਕੀ ਲੱਗਦਾ ਨਹੀਂ ਵਿਧਾਇਕਾਂ ਦਾ ਵੀ ਫਰਜ਼ ਬਣਦਾ ਸੀਗਾ ਕਿ ਇੱਥੇ ਆ ਜਾਂਦੇ? ਕੁੰਵਰ ਵਿਜੇ ਪ੍ਰਤਾਪ ਸਿੰਘ ਸੌ ਵਾਰ ਇੱਥੋਂ ਲੰਘਦੇ ਨੇ, ਕੀ ਲੱਗਦਾ ਨਹੀਂ ਤੁਹਾਨੂੰ ਉਹਨਾਂ ਨੂੰ ਵੀ ਨਜ਼ਰ ਆਉਂਦਾ ਹੋਵੇਗਾ? ਮੇਰੇ ਖਿਆਲ ਨਾਲ ਤੇ ਚਲੋ ਉਹਨਾਂ ਦੀ ਸਰਕਾਰ 'ਚ ਵੀ ਨਹੀਂ ਉਨੀ ਸੁਣੀ ਜਾਂਦੀ, ਕੀ ਪਤਾ ਇਹਦੇ ਕਰਕੇ ਲੋਕ ਸੁਣ ਲੈਂਦੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਉਹ ਵੀ ਕਰਦੇ ਨੇ ਕਿਸੇ ਸਮੇਂ।
ਕਰਦੇ ਹੀ ਨੇ ਨਾ ਸਾਰੇ ਜਣੇ ਕਰਦੇ ਆ, ਮੈਂ ਵੀ ਨਹੀਂ ਕਰਦਾ, ਤੁਸੀਂ ਨਹੀਂ ਕਰਦੇ, ਸਾਰੇ ਹੀ ਕਰਦੇ ਅਸੀਂ। ਗੱਲ ਹੀ ਕਰਦੇ ਆ, ਬਸ ਗਰਾਊਂਡ ਤੇ ਨਹੀਂ ਉਤਰਦੇ। ਇੰਨਾ ਚਿਰ ਉੱਥੇ ਜਿੱਥੋਂ ਰਾਜ ਸ਼ੁਰੂ ਹੁੰਦਾ, ਉੱਥੇ ਕੰਪਨੀ ਨੇ ਕਿਨੇ ਕਬਜ਼ਾ ਕਰ ਛੱਡਿਆ, ਜਿੱਥੇ ਸਰਕਾਰੀ ਖਾਲਸਾ ਦੀ ਚੌਂਕੀ ਆ, ਉਹਦੇ ਨਾਲ ਕੋਈ ਛੁੱਟੀ ਨਹੀਂ। ਮੈਂ ਉੱਥੇ ਵੀ ਗਿਆ ਸੀ। ਇਹੋ ਜਿਹੀਆਂ ਬਹੁਤ ਸਾਰੀਆਂ ਯਾਦਗਾਰਾਂ ਜਿਹੜੀਆਂ ਤਰਸਯੋਗ ਹਾਲਤ ਬਣੀਆਂ। ਮੇਰੇ ਜੀਂਦੇ ਜੀ ਮੈਂ ਤਾਂ ਨਹੀਂ ਆਹ ਹਾਲਾਤ ਬਣਨ ਦੇਣੇ। ਇਹੋ ਜਿਹੀ ਲੀਡਰੀ ਨੂੰ ਲੱਖ ਲਾਹਨਤ ਮੇਰੇ ਵਰਗੇ ਬੰਦੇ ਦੀ ਵੀ। ਤੇ ਜੇ ਅਸੀਂ ਆਪਣੇ ਵਿਰਾਸਤਾਂ ਆਪਣੇ ਸ਼ਹਿਰ 'ਚ ਨਹੀਂ ਸਾਂਭ ਸਕਦੇ, ਕਿਹੜੀ ਸਮਾਰਟ ਸਿਟੀ ਆ? ਗੱਲਾਂ ਦੀ ਸਮਾਰਟ ਸਿਟੀ ਸਿਰਫ। ਇਹ ਸਮਾਰਟ ਸਿਟੀ ਸਿਰਫ ਨਾਮ ਮਾਤਰ ਹੀ ਨਾ ਰਹਿੰਦੀ ਏ। ਸਮਾਰਟ ਸਿਟੀ ਦੇ ਵਿੱਚ ਫੈਸਿਲਿਟੀ, ਅੱਜ ਦਰਬਾਰ ਸਾਹਿਬ ਨੂੰ ਜਾਣ ਵਾਲੇ ਚਾਰ ਰਸਤੇ ਆ, ਚਾਰੇ ਰਸਤਿਆਂ ਦੇ ਵਿੱਚ ਤੁਹਾਨੂੰ ਗੰਦਗੀ ਦੇ ਲੱਗੇ ਢੇਰ ਮਿਲਣਗੇ। ਕਾਰਪੋਰੇਸ਼ਨ ਪਤਾ ਨਹੀਂ ਕਿੱਥੇ ਕੁੰਭਕਰਨ ਦੀ ਨੀਂਦ ਸੁੱਤੀ। ਇਸ ਨਗਰੀ ਦੇ ਵਿੱਚ ਜਦੋਂ ਬੱਸ ਸਟੈਂਡ ਤੇ ਲੋਕ ਉਤਰਦੇ ਆ, ਤੁਸੀਂ ਵੇਖਿਓ ਬੱਸ 'ਚ ਉਤਰਨਗੇ, ਬਾਹਰ ਕੰਧਾਂ ਨਾਲ ਲੋਕੀ ਪਿਸ਼ਾਬ ਕਰਨ ਦੇ ਹੁੰਦੇ ਆ। ਤੇ ਜਿਹੜੇ ਲੋਕ ਦੂਰੋਂ ਦੂਰੋਂ ਆਉਂਦੇ, ਉਹ ਰੇਲਵੇ ਸਟੇਸ਼ਨ ਦੇ ਬੱਸ ਸਟੈਂਡ ਤੇ ਮੱਥਾ ਟੇਕਦੇ ਕਿ ਗੁਰੂ ਰਾਮਦਾਸ ਦੀ ਨਗਰੀ ਚ ਆਏ। ਸਾਡੇ ਇੱਥੋਂ ਦੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਸ਼ਰਮ ਹੀ ਨਹੀਂ ਮਾਸਾ ਵੀ ਹੈਗੀ ਕਿ ਕਿੱਥੋਂ ਕਿੱਥੋਂ ਸੰਗਤ ਆਉਂਦੀ ਤੇ ਕੀ ਸਾਡਾ ਮੈਸੇਜ ਜਾਂਦਾ ਵਾ। ਆਹ ਹਾਲਾਤ ਸਾਡੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਕੀਤੇ, ਲੀਡਰਾਂ ਨੂੰ ਤੇ ਪਤਾ ਹੀ ਨਹੀਂ ਹੈ।
ਤੁਸੀਂ ਸ਼ਰਮਸਾਰ ਤੁਸੀਂ ਸ਼ਰਮਸਾਰ ਦੀ ਗੱਲ ਕਰਦੇ, ਤੁਸੀਂ ਸ਼ਰਮਸਾਰ ਹੋ ਰਹੇ ਹੋ, ਅਸੀਂ ਹੋ ਰਹੇ ਹਾਂ, ਪਰ ਬਾਕੀ ਲੀਡਰਾਂ ਲੀਡਰਾਂ ਦੀ ਸ਼ਰਮ ਕਿਸ ਚਲ ਗਈ?
ਭਾਜੀ ਕਾਹਦੇ ਲੀਡਰ ਯਾਰ, ਪੈਸੇ ਇਕੱਠੇ ਕਰਨ ਡਿਆ ਸਾਰੇ। ਇਹਨਾਂ ਦੀਆਂ ਪ੍ਰਾਪਰਟੀਆਂ ਵੇਖਿਆ ਕਰੋ, ਪਹਿਲਾਂ ਕੀ ਹੁੰਦੇ ਤੇ ਬਾਅਦ ਚੋਂ ਕੀ ਬਣ ਜਾਂਦੇ। ਇਹਨਾਂ ਦਾ ਦਾਅ ਦੂ ਲੱਗ ਗਏ ਆ, ਇੱਕ ਜਾਂਦਾ ਦੂਜਾ ਜਾਂਦਾ, ਆਉਂਦੇ ਸਾਰੇ ਚੋਰ ਆ।
ਕੀ ਲੱਗਦਾ ਕਿ
ਮੈਂ ਤੂੰ ਆਪ ਤੁਹਾਨੂੰ ਕੀ ਦੱਸਾਂ ਵੀ ਦੋ ਚਾਰ ਜਣੇ ਛੱਡ ਕੇ ਸਭ ਇੱਕੋ ਜਿਹੇ ਹੀ ਆ ਇੱਥੇ। ਮੈਨੂੰ ਤੇ ਖੁਦ ਨੂੰ ਵੀ ਹੁਣ ਦਾ ਮਤਲਬ ਲੱਗਦਾ ਵੀ ਰਾਜਨੀਤੀ ਤੋਂ ਦੂਰ ਹੀ ਹੋ ਜਾਣਾ ਚਾਹੀਦਾ।
ਤੁਸੀਂ